ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਦੋਸਤੋ। ਅੱਜ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Kavi Darbar। ਇਸ Doordarshan ਦੇ ਵਿਹੜੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਤੇ ਸਾਡੇ ਨਾਲ ਅੱਜ ਬਹੁਤ ਹੀ ਖੂਬਸੂਰਤ ਤੇ ਮਾਇਨਾਜ਼ ਕਲਮਾਂ ਹਾਜ਼ਰ ਨੇ। ਸਾਡੇ ਵਿੱਚ ਸਭ ਤੋਂ ਪਹਿਲਾਂ ਅਸੀਂ ਜਾਣ ਪਹਿਚਾਣ ਕਰਾਂਗੇ ਜਸਪਾਲ ਸੰਧੂ ਜੀ ਨਾਲ, ਜੋ ਕਿ ਤਰਨਤਾਰਨ ਤੋਂ ਆਏ ਨੇ ਤੇ ਅਧਿਆਪਕ ਨੇ ਪੰਜਾਬੀ ਦੇ, ਕਵਿਤਾ ਕਹਾਣੀ ਵਿਧਾ ਵਿੱਚ ਲਿਖਦੇ ਨੇ ਤੇ ਬਲਾਕ ਮੈਂਟਰ ਵਜੋਂ ਕੰਮ ਕਰਦੇ ਨੇ ਤੇ ਉਹਨਾਂ ਦੀ ਇੱਕ ਕਿਤਾਬ ਵੀ ਆ ਚੁੱਕੀ ਹੈ ਜੋ ਕਿ ਹੈ ਦੋਹਰੇ ਕਿਰਦਾਰ। ਸਵਾਗਤ ਹੈ ਸਰ ਤੁਹਾਡਾ। ਉਸ ਤੋਂ ਬਾਅਦ ਸਾਡੇ ਵਿੱਚ ਹਾਜ਼ਰ ਨੇ ਨਰਿੰਦਰਪਾਲ ਕੰਗ ਜੀ, ਜੋ ਕਿ ਜਲੰਧਰ ਤੋਂ ਨੇ, ਐਜੂਕੇਸ਼ਨ ਡਿਪਾਰਟਮੈਂਟ ਤੋਂ ਰਿਟਾਇਰ ਨੇ, ਗਜ਼ਲ ਤੇ ਨਜ਼ਮ ਵਿਧਾ ਵਿੱਚ ਲਿਖਦੇ ਨੇ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ ਵੀ ਇਸ Kavi Darbar ਪ੍ਰੋਗਰਾਮ ਦੇ ਵਿੱਚ।
ਮਿਹਰਬਾਨੀ।
ਤੇ ਸਾਡੇ ਵਿੱਚ ਸ਼ਾਮਿਲ ਨੇ ਹਰਦੀਪ ਸੱਭਰਵਾਲ, ਜੋ ਕਿ ਪਟਿਆਲਾ ਤੋਂ ਨੇ, ਅਧਿਆਪਕ ਅੰਗਰੇਜ਼ੀ ਦੇ ਨੇ ਉਹ ਤੇ ਮੈਗਜ਼ੀਨ ਛਿੰਦ ਦੇ ਸਹਿ ਸੰਪਾਦਕ ਵੀ ਨੇ, ਕਵਿਤਾ ਤੇ ਕਹਾਣੀ ਲਿਖਦੇ ਨੇ। ਦੋ ਕਿਤਾਬਾਂ ਉਹਨਾਂ ਦੀਆਂ ਆ ਚੁੱਕੀਆਂ ਨੇ, ਇੱਕ ਹੈ ਹਿੰਦੀ ਦੇ ਵਿੱਚ ਤੇ ਇੱਕ ਪੰਜਾਬੀ ਦੇ ਵਿੱਚ। ਹਿੰਦੀ ਦੇ ਵਿੱਚ ਜਿਹੜੀ ਉਹਨਾਂ ਦੀ ਕਿਤਾਬ ਆਈ ਹੈ ਉਹ ਹੈ ਔਰ ਕਿਤਨੇ ਦੁਰਯੋਧਨ ਤੇ ਦੂਸਰੀ ਜਿਹੜੀ ਹੈ ਉਹ ਹੈ ਮਨੀ ਪਲਾਂਟ ਵਰਗਾ ਆਦਮੀ। ਸਰ ਸਵਾਗਤ ਹੈ ਤੁਹਾਡਾ, ਬਹੁਤ ਬਹੁਤ ਸਵਾਗਤ। ਤੁਸੀਂ ਹੁਣ ਆਪਣੀ ਕਵਿਤਾ ਸਰ ਸੁਣਾਓਗੇ ਮੈਨੂੰ? ਜੀ, ਪਹਿਲਾਂ ਤੁਸੀਂ ਆਪਣੇ ਤੋਂ ਸ਼ੁਰੂ ਕਰੋ ਤੇ ਆਪਣੀ ਕਵਿਤਾ ਸੁਣਾਓ।
ਬਹੁਤ ਸ਼ੁਕਰੀਆ ਮੈਡਮ। ਮੇਰੀ ਕਵਿਤਾ ਹੈ ਜੀ ਇੱਕ ਸ਼ਾਮ। ਸਾਉਣ ਮਾਹ ਦੀ ਸ਼ਾਮ ਏ ਗਿੱਲੀ, ਵੜ ਗਈ ਹੈ ਚੁੱਪ ਚੁਪੀਤੇ, ਨੈਣ ਮੇਰੇ ਦੇ ਜ਼ਖਮੀ ਕੋਇਆਂ ਕੱਢ ਰਹੀ ਹੈ ਧੂ ਧੂ ਬਾਹਰ, ਲਿੱਸੇ ਜਿਹੇ ਮੇਰੇ ਸੁਪਨ ਬੱਚਿਆਂ, ਲੁਕ ਲੁਕ ਆਉਂਦੇ ਗੁੱਚ ਸ਼ਰਾਟੇ, ਲਹੂ ਜਿਗਰ ਦਾ ਪਾਣੀ ਬਣਦਾ, ਵੇਖ ਹਿਜਰ ਕਿੰਜ ਤਾਣੀ ਤਣਦਾ, ਰੋਣਾ ਧੋਣਾ ਹਾਣੀ ਬਣਦਾ।
ਜੀ, ਵਾਹ, ਕਿਆ ਬਾਤ,
ਇਹ ਸ਼ਰਾਟੇ ਦਰਦ ਭਰੇ ਨੇ ਇਹਨਾਂ ਕਰਕੇ ਜ਼ਖਮ ਹਰੇ ਨੇ, ਯਾਦਾਂ ਦੀ ਕਵਾਸ਼ੜ ਆਵੇ, ਆਸਾਂ ਦਾ ਰੁੱਖ ਸੁੰਨ ਹੋ ਜਾਵੇ,
ਜੀ, ਵਾਹ,
ਬਹੁਤ ਅੱਛੇ,
ਤਨ ਦੀ ਗੇਲੀ ਦਰਦ ਹੰਢਾਵੇ, ਸੜਦੇ ਭੁੱਜਦੇ ਮਾਸ ਦੀ ਬੋਈ, ਜਿੱਦਾਂ ਜਿਵੇਂ ਦਿਮਾਗੀ ਚੜ੍ਹਦੀ, ਮਨ ਨੂੰ ਜਿਵੇਂ ਦਮੂਹੀ ਲੜਦੀ
ਵਾਹ,
ਜੀ,
ਪਿਛਲੇ ਵਰਕੇ ਪਰਤਣ ਪਾਸੇ, ਹਿੰਮਤਾਂ ਦਾ ਪੁੱਲ ਢਹਿੰਦਾ ਜਾਪੇ, ਰੁੱਤ ਕਸਤੂਰੀ ਮਿਰਗ ਪਿਆਸੇ, ਆਉਂਦਾ ਵਕਤ ਡਰਾਉਣਾ ਜਾਪੇ।
ਕਿਆ ਬਾਤ,
ਵਾਹ ਜੀ ਵਾਹ ਵਾਹ।
ਇਹ ਸ਼ਾਮ ਦੇ ਮੋਢੇ ਚੜ੍ਹਿਆ, ਇਹ ਸ਼ਾਮ ਦੇ ਮੋਢੇ ਚੜ੍ਹਿਆ, ਦੁੱਖ ਦਾ ਰੱਥ ਬਰੂਹੀ ਵੜਿਆ, ਇੱਕ ਅਹਿਸਾਸ ਦੇ ਪਿੰਡੇ ਰੜਕੇ, ਹੋਂਦ ਕਿਸੇ ਦੀ ਸ਼ੋਹ ਜਲੂਣੀ, ਦਿਲ ਦੇ ਬੱਦਲ ਕੱਤਣ ਪੂਣੀ।
ਵਾਹ ਜੀ,
ਕਾਲੇ ਅੰਬਰ ਬਿਜਲੀ ਲਿਸ਼ਕੇ, ਕਾਲੇ ਅੰਬਰ ਬਿਜਲੀ ਲਿਸ਼ਕੇ, ਦੇਹ ਦਾ ਸੱਪ ਸਰਦਲੀ ਵਿਲਕੇ, ਚਮੜੀ ਮੋਟੇ ਮੋਟੇ ਛਾਲੇ ਪਾ ਕੇ ਸਾਵਣ ਸਮਿਆਂ ਰਲਦਾ।
ਵਾਹ।
ਬਹੁਤ ਅੱਛਾ।
ਚਮੜੀ ਮੋਟੇ ਮੋਟੇ ਛਾਲੇ ਪਾ ਕੇ ਸਾਵਣ ਸਮਿਆਂ ਰਲਦਾ, ਖਿਆਲ ਵਸਲ ਦਾ ਹੱਡੀਂ ਗਲਦਾ। ਚਿੱਤ ਦੇ ਘੇਰੇ ਵਾ ਵਰੋਲੇ, ਖੇਤ ਹਿਜਰ ਦੇ ਦਹਿਕਣ ਕੋਲੇ।
ਵਾਹ।
ਅੰਬਰੋਂ ਜਿਵੇਂ ਅੰਗਾਰੇ ਬਰਸਣ, ਕੋਟ ਜਨਮ ਦੇ ਸੁਪਨੇ ਤਰਸਣ।
ਵਾਹ ਜੀ, ਸ਼ਾਬਾਸ਼, ਵਾਹ।
ਸੋਚ ਦਾ ਪੰਛੀ ਪਿੰਜਰੇ ਪਾਇਆ, ਸੋਚ ਦਾ ਪੰਛੀ ਪਿੰਜਰੇ ਪਾਇਆ, ਜੋਬਨ ਰੁੱਤ ਲਈ ਕਫਨ ਸਵਾਇਆ, ਕਿਸਮਤ ਰਾਣੀ ਰੰਗ ਵਟਾਇਆ। ਖਾਰੇ ਪਾਣੀ ਵਾਲੇ ਤੁਪਕੇ, ਖਾਰੇ ਪਾਣੀ ਵਾਲੇ ਤੁਪਕੇ, ਲੜ ਲੜ ਡਿੱਗਦੇ ਚੁਪਕੇ ਚੁਪਕੇ।
ਵਾਹ, ਬਹੁਤ ਅੱਛਾ।
ਜੰਗ ਜ਼ਬਤ ਦੀ ਲੜਦੇ ਲੜਦੇ, ਜੰਗ ਜ਼ਬਤ ਦੀ ਲੜਦੇ ਲੜਦੇ, ਹੌਲੇ ਸਾਹੀਂ ਵਿਕਦੇ ਵਿਕਦੇ, ਇਸ ਸ਼ਾਮ ਦੇ ਮੋਢੇ ਲੱਗਸਾਂ, ਇਸ ਸ਼ਾਮ ਦੇ ਮੋਢੇ ਲੱਗਸਾਂ, ਸੁਪਨੇ ਸਾਧਨ ਅਰਪਣ ਕਰਸਾਂ।
ਵਾਹ।
ਵਕਤ ਦੀ ਖੁਦ ਗਵਾਹੀ ਭਰਸਾਂ। ਇਸ ਸ਼ਾਮ ਦੇ ਨਾਲੇ ਬੱਝੀਆਂ, ਇਸ ਸ਼ਾਮ ਦੇ ਨਾਲੇ ਬੱਝੀਆਂ, ਉਮਰ ਮੇਰੀ ਦੀਆਂ ਕੈਦਣ ਆਸਾਂ।
ਵਾਹ।
ਵਾਹ।
ਇਸ ਸ਼ਾਮ ਦੇ ਨਾਲੇ ਬੱਝੀਆਂ, ਉਮਰ ਮੇਰੀ ਦੀਆਂ ਕੈਦਣ ਆਸਾਂ। ਇਸ ਮਹੀਨੇ ਖੁਦ ਤੋਂ ਡਰਦਾ, ਮੈਂ ਤਰੀਕਾਂ ਵੱਲ ਨਾ ਝਾਕਾਂ, ਮੈਂ ਤਰੀਕਾਂ ਵੱਲ ਨਾ ਝਾਕਾਂ।
ਵਾਹ। ਬਹੁਤ ਬਹੁਤ ਖੂਬ, ਬਹੁਤ ਖੂਬ।
ਸ਼ੁਕਰੀਆ ਜੀ।
ਅਗਲੀ ਜਿਹੜੀ ਵਾਰੀ ਹੈ ਸਾਡੇ ਬਹੁਤ ਹੀ ਨਾਮਵਰ ਸ਼ਾਇਰ ਨਰਿੰਦਰਪਾਲ ਕੰਗ ਜੀ ਦੀ, ਉਹ ਆਪਣੀ ਗਜ਼ਲ ਜਾਂ ਨਜ਼ਮ ਉਸ ਨਾਲ ਹਾਜ਼ਰੀ ਲਗਵਾਉਣਗੇ। ਨਰਿੰਦਰਪਾਲ ਕੰਗ ਜੀ।
ਮੈਂ ਤੁਹਾਡੇ ਸਾਹਮਣੇ ਇੱਕ ਗਜ਼ਲ ਦੇ ਕੁਝ ਅਸ਼ਆਰ ਪੇਸ਼ ਕਰਾਂਗਾ।
ਜੀ, ਇਰਸ਼ਾਦ।
ਸੰਧੂ ਸਾਹਿਬ।
ਜੀ।
ਜੀ।
ਕਿ ਵਿੱਥ ਸੀ ਸਾਡੇ ਵਿਚਾਲੇ, ਪਰ ਕੋਈ ਵੀ ਲੀਕ ਨਹੀਂ ਸੀ।
ਵਾਹ।
ਜੀ।
ਵਿੱਥ ਸੀ ਸਾਡੇ ਵਿਚਾਲੇ, ਪਰ ਕੋਈ ਵੀ ਲੀਕ ਨਹੀਂ ਸੀ, ਉਹ ਸਰਾਸਰ ਗਲਤ ਨਹੀਂ ਸੀ, ਮੈਂ ਸਰਾਸਰ ਠੀਕ ਨਹੀਂ ਸੀ।
ਕਿਆ ਬਾਤ ਹੈ, ਬਹੁਤ ਅੱਛੇ।
ਵਿੱਥ ਸੀ ਸਾਡੇ ਵਿਚਾਲੇ, ਪਰ ਕੋਈ ਵੀ ਲੀਕ ਨਹੀਂ ਸੀ, ਉਹ ਸਰਾਸਰ ਗਲਤ ਨਹੀਂ ਸੀ, ਮੈਂ ਸਰਾਸਰ ਠੀਕ ਨਹੀਂ ਸੀ। ਰੰਗ ਚਿਹਰੇ ਦਾ ਵਟਾਉਣਾ ਕਿੰਜ ਇੱਕਦਮ ਸਿੱਖ ਲੈਂਦਾ।
ਵਾਹ।
ਜੀ।
ਰੰਗ ਚਿਹਰੇ ਦਾ ਵਟਾਉਣਾ ਕਿੰਜ ਇੱਕਦਮ ਸਿੱਖ ਲੈਂਦਾ, ਪਿੰਡ ਦਾ ਜੰਪਲ ਸੀ ਮੈਂ ਤਾਂ, ਸ਼ਹਿਰ ਦਾ ਵਸਨੀਕ ਨਹੀਂ ਸੀ।
ਵਾਹ, ਬਹੁਤ ਅੱਛਾ।
ਪਿੰਡ ਦਾ ਜੰਪਲ ਸੀ ਮੈਂ ਤਾਂ, ਸ਼ਹਿਰ ਦਾ ਵਸਨੀਕ ਨਹੀਂ ਸੀ।
ਬਹੁਤ ਅੱਛਾ। ਜੀ।
ਭੀੜ ਦੇ ਉਸ ਸ਼ੋਰ ਵਿੱਚ ਰਲ ਗੱਡ ਸਨ ਕਾਫੀ ਆਵਾਜ਼ਾਂ। ਭੀੜ ਦੇ ਉਸ ਸ਼ੋਰ ਵਿੱਚ ਰਲ ਗੱਡ ਸਨ ਕਾਫੀ ਆਵਾਜ਼ਾਂ, ਗਲ 'ਚ ਹੋ ਸਕਦਾ ਫਸੀ ਹੋਵੇ, ਸੁਣੀ ਪਰ ਚੀਕ ਨਹੀਂ ਸੀ।
ਵਾਹ, ਬਹੁਤ।
ਗਲ 'ਚ ਹੋ ਸਕਦਾ ਫਸੀ ਹੋਵੇ, ਸੁਣੀ ਪਰ ਚੀਕ ਨਹੀਂ ਸੀ। ਸ਼ੇਰ ਦੇਖਣਾ ਸਬਰਵਾਲ ਜੀ, ਉਸ ਦੀਆਂ ਪਗਡੰਡੀਆਂ ਤੇ ਉਮਰ ਭਰ ਤੁਰਨਾ ਪਿਆ ਹੈ। ਉਸ ਦੀਆਂ ਪਗਡੰਡੀਆਂ ਤੇ ਉਮਰ ਭਰ ਤੁਰਨਾ ਪਿਆ ਹੈ, ਜਿਸ ਪਹਾੜੀ ਦਾ ਕੋਈ ਮੰਜ਼ਰ ਕਦੇ ਰਮਣੀਕ ਨਹੀਂ ਸੀ।
ਕਿਆ ਬਾਤ ਹੈ, ਉਮਦਾ।
ਉਸ ਦੀਆਂ ਪਗਡੰਡੀਆਂ ਤੇ ਉਮਰ ਭਰ ਤੁਰਨਾ ਪਿਆ ਹੈ, ਜਿਸ ਪਹਾੜੀ ਦਾ ਕੋਈ ਮੰਜ਼ਰ ਕਦੀ ਰਮਣੀਕ ਨਹੀਂ ਸੀ। ਕਿਸ ਤਰ੍ਹਾਂ ਸਨਮਾਨ ਹੁੰਦਾ ਉਸ ਦਾ ਦਰਬਾਰ ਅੰਦਰ, ਕਿਸ ਤਰ੍ਹਾਂ ਸਨਮਾਨ ਹੁੰਦਾ ਉਸ ਦਾ ਦਰਬਾਰ ਅੰਦਰ, ਝੁਕਣਾ ਉਸ ਦੀ ਧੌਣ ਦਾ ਹੋਇਆ ਅਜੇ ਤਸਦੀਕ ਨਹੀਂ ਸੀ।
ਬਹੁਤ ਅੱਛੇ।
ਝੁਕਣਾ ਉਸ ਦੀ ਧੌਣ ਦਾ ਹੋਇਆ ਅਜੇ ਤਸਦੀਕ ਨਹੀਂ ਸੀ। ਲਾ ਕੇ ਲਾਰਾ ਬੱਚਿਆਂ ਨੂੰ ਆਪ ਹੀ ਕੰਮ ਗਲਤ ਕੀਤਾ।
ਵਾਹ।
ਲਾ ਕੇ ਲਾਰਾ ਬੱਚਿਆਂ ਨੂੰ ਆਪ ਹੀ ਕੰਮ ਗਲਤ ਕੀਤਾ, ਚੀਜ਼ ਲੈ ਕੇ ਦੇਣ ਦੀ ਉਸ ਦੀ ਹੀ ਜਦ ਤੌਫੀਕ ਨਹੀਂ ਸੀ।
ਵਾਹ।
ਚੀਜ਼ ਲੈ ਕੇ ਦੇਣ ਦੀ ਉਸ ਦੀ ਹੀ ਜਦ ਤੌਫੀਕ ਨਹੀਂ ਸੀ।
ਨਹੀਂ ਸੀ।
ਵਿੱਥ ਸੀ ਸਾਡੇ ਵਿਚਾਲੇ ਪਰ ਕੋਈ ਵੀ ਲੀਕ ਨਹੀਂ ਸੀ। ਉਹ ਸਰਾਸਰ ਗਲਤ ਨਹੀਂ ਸੀ, ਮੈਂ ਸਰਾਸਰ
ਠੀਕ ਨਹੀਂ ਸੀ। ਬਹੁਤ ਉਮਦਾ, ਬਹੁਤ ਖੂਬਸੂਰਤ, ਬਹੁਤ ਅੱਛਾ। ਹੁਣ ਅਗਲੇ ਸ਼ਾਇਰ, ਖੂਬਸੂਰਤ ਕਲਮ ਦੇ ਮਾਲਿਕ ਸਾਡੇ ਵਿੱਚ ਨੇ ਹਰਦੀਪ ਸੱਭਰਵਾਲ, ਜੋ ਕਿ ਪਟਿਆਲਾ ਤੋਂ ਨੇ। ਅਸੀਂ ਉਹਨਾਂ ਦੀ ਵੀ ਨਜ਼ਮ ਸੁਣਨਾ ਚਾਹਾਂਗੇ। ਹਰਦੀਪ ਸੱਭਰਵਾਲ ਜੀ।
ਸ਼ੁਕਰੀਆ। ਮੇਰੀ ਕਵਿਤਾ ਹੈ ਧੂੜ।
ਜੀ, ਇਰਸ਼ਾਦ।
ਦਰਬਾਰ ਸਾਹਿਬ ਮੱਥਾ ਟੇਕ ਲਿਆ ਹੈ।
ਵਾਹ।
ਦਰਬਾਰ ਸਾਹਿਬ ਮੱਥਾ ਟੇਕ ਲਿਆ ਹੈ। ਕੀਰਤਨ ਸਰਵਨ ਕਰਦੇ ਹੋਏ ਪਵਿੱਤਰ ਸਰੋਵਰ ਦੀ ਪਰਿਕਰਮਾ ਵੀ ਕਰ ਲਈ। ਕੜਾਹ ਪ੍ਰਸ਼ਾਦ ਛਕਣ ਤੋਂ ਬਾਅਦ ਹੁਣ ਜੋੜੇ ਘਰ ਪਹੁੰਚ ਗਿਆ ਹਾਂ।
ਜੀ।
ਸੇਵਾਦਾਰ ਤੋਂ ਆਪਣੇ ਚਮੜੇ ਦੇ ਬੂਟ ਫੜਦਿਆਂ ਹੀ,
ਜੀ
ਜੀ,
ਸੇਵਾਦਾਰ ਤੋਂ ਆਪਣੇ ਚਮੜੇ ਦੇ ਬੂਟ ਫੜਦਿਆਂ ਹੀ ਇੱਕਦਮ ਨਜ਼ਰ ਬੂਟਾਂ ਤੇ ਰੁਕ ਗਈ ਹੈ।
ਵਾਹ ਜੀ।
ਜਦੋਂ ਆਇਆ ਸਾਂ ਤਾਂ ਇਹ ਬੂਟ ਧੂੜ ਦੇ ਭਰੇ ਹੋਏ ਸਨ, ਬਿਲਕੁਲ ਮੈਲੇ ਕੁਚੈਲੇ ਤੇ ਪੁਰਾਣੇ ਲੱਗ ਰਹੇ ਸਨ।
ਜੀ।
ਹੁਣ ਪਾਲਿਸ਼ ਕੀਤੇ ਨਵੇਂ ਨਕੋਰ ਚਮਕ ਰਹੇ।
ਵਾਹ।
ਬੂਟਾਂ ਤੇ ਪਈ ਧੂੜ ਨੂੰ ਯਾਦ ਕਰਦਿਆਂ ਹੀ ਮੈਨੂੰ ਮਨ ਤੇ ਪਈ ਵਿਕਾਰਾਂ ਦੀ ਧੂੜ ਸਹਿਜ ਸਾਹਮਣੇ ਨਜ਼ਰ ਆਈ।
ਬਹੁਤ ਵਧੀਆ।
ਬਹੁਤ।
ਬੂਟਾਂ ਤੇ ਪਈ ਧੂੜ ਨੂੰ ਯਾਦ ਕਰਦਿਆਂ ਹੀ ਮੈਨੂੰ ਮਨ ਤੇ ਪਈ ਵਿਕਾਰਾਂ ਦੀ ਧੂੜ ਸਹਿਜ ਸਾਹਮਣੇ ਨਜ਼ਰ ਆਈ।
ਬਹੁਤ ਅੱਛਾ।
ਜਦ ਆਇਆ ਸਾਂ ਤਾਂ ਮਨ ਕਿੰਨੀਆਂ ਧੂੜਾਂ ਨਾਲ ਭਰਿਆ ਹੋਇਆ ਸੀ।
ਜੀ।
ਬਹੁਤ ਅੱਛਾ।
ਜਦ ਆਇਆ ਸਾਂ ਤਾਂ ਮਨ ਕਿੰਨੀਆਂ ਧੂੜਾਂ ਨਾਲ ਭਰਿਆ ਹੋਇਆ ਸੀ, ਹੁਣ ਜਾਣ ਵੇਲੇ ਵੀ ਉਨਾ ਹੀ ਮੈਲਾ ਕੁਚੈਲਾ ਨਜ਼ਰ ਆ ਰਿਹਾ ਹੈ। ਕਾਸ਼ ਮਨ ਤੇ ਪਈ ਧੂੜ ਨੂੰ ਸਾਫ਼ ਕਰਨਾ ਵੀ, ਕਾਸ਼ ਮਨ ਤੇ ਜਮੀ ਧੂੜ ਨੂੰ ਸਾਫ਼ ਕਰਨਾ ਵੀ ਬੂਟਾਂ ਤੇ ਪਈ ਧੂੜ ਨੂੰ ਸਾਫ਼ ਕਰਨ ਜਿੰਨਾ ਸੌਖਾ ਹੁੰਦਾ। ਬੂਟਾਂ ਤੇ ਪਈ ਧੂੜ ਨੂੰ ਸਾਫ਼ ਕਰਨ ਜਿੰਨਾ ਸੌਖਾ ਹੁੰਦਾ।
ਬਹੁਤ ਵਧੀਆ ਜੀ।
ਬਹੁਤ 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 ਅੱਛੇ।
ਬਹੁਤ ਅੱਛਾ।
ਬਹੁਤ ਅੱਛੇ।
ਹੁਣ ਮੈਂ ਮੁਨੱਜ਼ਾ ਇਰਸ਼ਾਦ ਜੀ ਨੂੰ, ਜੋ ਕਿ ਕਪੂਰਥਲੇ ਤੋਂ ਆਏ ਹਨ, ਅਧਿਆਪਕ ਹਨ, ਕਵਿਤਾ ਤੇ ਵਾਰਤਕ ਵਿੱਚ ਇਹ ਮਾਹਿਰ ਹਨ। ਇਹਨਾਂ ਨੇ ਇੱਕ ਕਿਤਾਬ ਅਨੁਵਾਦ ਕੀਤੀ ਸ਼ਾਹਮੁਖੀ ਤੋਂ ਗੁਰਮੁਖੀ ਵਿੱਚ, ਪਾਣੀ ਦੀ ਦੀਵਾਰ।
ਜੀ, ਬਹੁਤ ਬਹੁਤ
ਤੇ ਇਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਆਪਣੀ ਇੱਕ ਰਚਨਾ ਦਾ ਰੰਗ ਸਭ ਦੇ ਸਾਹਮਣੇ ਪੇਸ਼ ਕਰਨ।
ਜੀ ਬਹੁਤ ਸ਼ੁਕਰੀਆ। ਮੇਰੀ ਕਵਿਤਾ ਦਾ ਸਿਰਲੇਖ ਹੈ ਸੋਚਦੀ ਹਾਂ।
ਕਿੰਨਾ ਕੁਝ ਬਦਲ ਜਾਂਦਾ ਹੈ। ਸੋਚਦੀ ਹਾਂ ਕਿੰਨਾ ਕੁਝ ਬਦਲ ਜਾਂਦਾ ਹੈ ਵਕਤ ਬੀਤਦਿਆਂ ਬੀਤਦਿਆਂ। ਪੇਸ਼ਾਨੀ ਜੋ ਕਦੇ ਲਿਸ਼-ਲਿਸ਼ ਕਰਦੀ ਹੈ, ਉਸ ਤੇ ਸਦਾ ਲਈ ਫਿਕਰ ਦੇ ਨਿਸ਼ਾਨ ਉੱਘੜ ਜਾਂਦੇ ਨੇ, ਕਦੇ ਨਾ ਖਤਮ ਹੋਣ ਲਈ। ਮੁਖ ਤੇ ਬੀਤੀ ਜ਼ਿੰਦਗੀ ਦੇ ਕਿੰਨੇ ਹੀ ਸਵਾਲ ਚੀਖ-ਚੀਖ ਕੇ ਆਪਣਾ ਜਵਾਬ ਮੰਗਦੇ ਨਜ਼ਰ ਆਉਂਦੇ ਨੇ।
ਵਾਹ,
ਬਹੁਤ ਵਧੀਆ।
ਅੱਖਾਂ ਜਿਨ੍ਹਾਂ ਦੇ ਵਿੱਚ ਕਦੇ ਕਿੰਨੇ ਹੀ ਸੁਪਨੇ ਉਡਾਰੀਆਂ ਮਾਰਦੇ ਸਨ, ਅੱਜ ਰੁੰਡ ਮਰੁੰਡ ਫਿਰ ਇੱਕ ਅਧੂਰੀ ਜਿਹੀ ਆਸ ਵਿੱਚ ਨੇ। ਬੋਲ ਜਿਹੜੇ ਕਿ ਬਿਨਾਂ ਫਿਕਰ ਮਨ ਤੇ ਫਿਰ ਜ਼ੁਬਾਨ ਤੇ ਸਹਿਜੇ ਹੀ ਆ ਜਾਂਦੇ ਸਨ, ਸ਼ਾਇਦ ਅੱਜ ਜ਼ੁਬਾਨ ਥੱਲੇ ਹੀ ਦਬ ਘੁੱਟ ਗਏ ਹਨ।
ਜੀ।
ਮਨ ਜਿਹੜਾ ਕਦੇ ਬਿਨਾਂ ਖੰਭ ਉਡਾਰੀਆਂ ਭਰਦਾ, ਮਨ ਜਿਹੜਾ ਕਦੇ ਬਿਨਾਂ ਖੰਭ ਉਡਾਰੀਆਂ ਭਰਦਾ, ਧੁਰ ਅਸਮਾਨੀ ਕਾਇਨਾਤ ਦੀ ਸੈਰ ਕਰਦਾ, ਅੱਜ ਉੱਡਣ ਦੇ ਤਸੱਵੁਰ ਤੋਂ ਵੀ ਰਹਿ ਗਿਆ।
ਬਹੁਤ ਅੱਛੇ।
ਫਿਰ ਸੋਚਦੀ ਹਾਂ, ਫਿਰ ਸੋਚਦੀ ਹਾਂ, ਇਹੀ ਤਾਂ ਜ਼ਿੰਦਗੀ ਹੈ, ਮੁੱਢ ਤੋਂ ਅਖੀਰ ਤੱਕ ਉੱਚੀਆਂ ਨੀਵੀਆਂ ਰਾਹਾਂ ਚੋਂ ਗੁਜ਼ਰਦੀ ਬਸ ਆਪਣੇ ਅੰਤ ਵੱਲ ਹੈ, ਆਪਣੇ ਅੰਤ ਵੱਲ ਹੈ। ਨਵੀਂ ਉਮੀਦ ਦੀ ਰੋਸ਼ਨੀ ਫਿਰ ਅੱਖਾਂ ਵਿੱਚ ਸਮੋਏ, ਆਪਣੇ ਅੰਤ ਵੱਲ ਹੈ, ਬਸ ਆਪਣੇ ਅੰਤ ਵੱਲ ਹੈ।
ਬਹੁਤ ਵਧੀਆ,
ਬਹੁਤ ਸ਼ੁਕਰੀਆ।
ਬਹੁਤ
ਖੂਬਸੂਰਤ ਰਚਨਾ।
ਸ਼ੁਕਰੀਆ। ਆਪਾਂ ਇੱਕ ਇੱਕ ਕਵਿਤਾ ਹੋਰ ਤੁਹਾਡੇ ਤੋਂ ਸੁਣਾਂਗੇ ਤੇ ਸਭ ਤੋਂ ਪਹਿਲਾਂ ਮੈਂ ਬੁਲਾਣਾ ਚਾਹਾਂਗੀ ਜਸਪਾਲ ਸੰਧੂ ਜੀ ਨੂੰ। ਜਸਪਾਲ ਸੰਧੂ ਜੀ, ਤੁਹਾਡੀ ਦੂਸਰੀ ਕਵਿਤਾ ਤੁਸੀਂ ਜ਼ਰੂਰ ਸਾਨੂੰ ਸੁਣਾਓ, ਰੂਬਰੂ ਕਰੋ।
ਬਹੁਤ ਸ਼ੁਕਰੀਆ ਮੈਮ।
ਜੀ, ਸ਼ੁਕਰੀਆ।
ਮੇਰੀ ਅਗਲੀ ਕਵਿਤਾ ਹੈ ਜੀ ਆਤਮ ਰਹੱਸ।
ਜੀ।
ਕਦੇ ਕੋਈ ਲੱਗੇ ਕੋਹਾਂ ਤੇ, ਕਦੇ ਤਾਂ ਚਿਪਕਿਆ ਜਾਪੇ। ਕਦੇ ਕੋਈ ਲੱਗੇ ਕੋਹਾਂ ਤੇ, ਕਦੇ ਤਾਂ ਚਿਪਕਿਆ ਜਾਪੇ।
ਜੀ।
ਭੁਲੇਖੇ ਕਿਹੇ ਸਿਰਜ ਲਏ ਮੇਰੇ ਜਿੰਦੂ ਨੇ ਖੁਦ ਆਪੇ।
ਵਾਹ।
ਘੜੀ ਵਿੱਚ ਤੋਲਾ ਹੋ ਜਾਣਾ, ਘੜੀ ਵਿੱਚ ਤੋਲਾ ਹੋ ਜਾਣਾ, ਪਲਾਂ ਵਿੱਚ ਮਾਸੇ ਤੇ ਰਤੀਆਂ। ਇਹ ਕਿਹੀਆਂ ਤਾਰਾਂ ਛਿੜ ਪਈਆਂ, ਇਹ ਕਿਹੀਆਂ ਜਗ ਪਈਆਂ ਬੱਤੀਆਂ। ਘੜੀ ਵਿੱਚ ਤੋਲਾ ਹੋ ਜਾਣਾ, ਪਲਾਂ ਵਿੱਚ ਮਾਸੇ ਤੇ ਰਤੀਆਂ। ਇਹ ਕਿਹੀਆਂ ਤਾਰਾਂ ਛਿੜ ਪਈਆਂ, ਇਹ ਕਿਹੀਆਂ ਜਗ ਪਈਆਂ ਬੱਤੀਆਂ। ਕਦੇ ਤਾਂ ਹੌਸਲਿਆਂ ਦੇ ਖੰਭ ਉੱਚੇ ਉੱਡ ਫੜਫੜਾਵਣ, ਕਦੀ ਅਹਿਸਾਸ ਅੰਦਰ ਵੜ ਹਨੇਰੇ ਹੇਠ ਛਿਪ ਜਾਵਣ। ਇਹ ਕੈਸੀ ਕਸ਼ਮਕਸ਼ ਜਾਪੇ, ਇਹ ਕੈਸੀ ਕਸ਼ਮਕਸ਼ ਜਾਪੇ, ਜੋ ਹਿੱਕੜੀ ਪਲ ਸੰਜੋਏ ਨੇ, ਕਦੀ ਜਾਪਣ ਮੇਰੇ ਬੱਚੇ, ਕਦੀ ਅੱਖਾਂ ਚੋਂ ਚੋਏ ਨੇ।
ਜੀ। ਵਾਹ, ਬਹੁਤ ਅੱਛਾ, ਬਹੁਤ ਖੂਬ।
ਇੱਕ ਐਸਾ ਦੌਰ ਆਇਆ ਹੈ, ਇੱਕ ਐਸਾ ਦੌਰ ਆਇਆ ਹੈ, ਜੋ ਮਨ ਮੰਦਰ ਤੇ ਛਾਇਆ ਹੈ, ਜਿਸ ਤੋਂ ਫਿਰੇ ਆਪਾ ਡਰਿਆ, ਇਹ ਆਪਣਾ ਹੀ ਤਾਂ ਸਾਇਆ ਹੈ।
ਵਾਹ ਵਾਹ।
ਕਦੇ ਹੋ ਤੱਤਾ ਉਬਲਦਾ, ਕਦੇ ਹੋ ਤੱਤਾ ਉਬਲਦਾ, ਕਦੇ ਇਹ ਠੰਡਾ ਯਖ ਜਾਪੇ। ਇਹਦੀ ਤਾਸੀਰ ਕੈਸੀ ਹੈ, ਲਹੂ ਨੂੰ ਪੁੱਛੋ ਕੋਈ ਆਪੇ।
ਵਾਹ।
ਕਦੇ ਹੋ ਤੱਤਾ ਉਬਲਦਾ, ਕਦੇ ਇਹ ਠੰਡਾ ਯਖ ਜਾਪੇ। ਇਹਦੀ ਤਾਸੀਰ ਕੈਸੀ ਹੈ, ਲਹੂ ਨੂੰ ਪੁੱਛੋ ਕੋਈ ਆਪੇ।
ਕੋਈ ਆਪੇ, ਵਾਹ।
ਆਖਰੀ ਸਤਰਾਂ ਜੀ।
ਜੀ।
ਇਹ ਰਾਹਾਂ ਗੁੰਮ ਗਈਆਂ ਜੋ, ਇਹ ਰਾਹਾਂ ਗੁੰਮ ਗਈਆਂ ਜੋ, ਇਹਨਾਂ ਤੇ ਰੇਤੇ ਚੜ੍ਹ ਗਏ ਨੇ। ਇਹ ਉੱਕਰੇ ਪੰਧ ਉਮਰਾਂ ਦੇ, ਗੀਤਾਂ ਨੂੰ ਲਿਖ ਕੇ ਧਰ ਗਏ ਨੇ।
ਵਾਹ।
ਗੀਤਾਂ ਨੂੰ ਲਿਖ ਕੇ ਧਰ ਗਏ ਨੇ।
ਬਹੁਤ ਖੂਬ, ਬਹੁਤ ਉਮਦਾ। ਹੁਣ ਅਸੀਂ ਜਾਵਾਂਗੇ ਨਰਿੰਦਰਪਾਲ ਕੰਗ ਜੀ ਕੋਲ, ਉਹ ਆਪਣੀ ਗਜ਼ਲ ਸਾਡੇ ਰੂਬਰੂ ਕਰਨਗੇ। ਨਰਿੰਦਰਪਾਲ ਕੰਗ ਜੀ, ਸਵਾਗਤ ਹੈ।
ਇੱਕ ਗਜ਼ਲ ਦੇ ਕੁਝ ਸ਼ੇਰ ਹੋਰ ਤੁਹਾਡੇ ਨਾਲ ਸਾਂਝੇ ਕਰੂੰਗਾ।
ਜੀ, ਇਰਸ਼ਾਦ।
ਗਜ਼ਲ ਦਾ ਮਤਲਾ ਹੈ, ਚਿਰਾਂ ਦੀ ਔੜ ਦੇ ਮਗਰੋਂ ਮਸਾਂ ਹੀ ਕਿਤੇ ਬਰਸਾਤ ਦੀ ਲੱਗੀ ਝੜੀ ਸੀ। ਚਿਰਾਂ ਦੀ ਔੜ ਦੇ ਮਗਰੋਂ ਮਸਾਂ ਹੀ ਕਿਤੇ ਬਰਸਾਤ ਦੀ ਲੱਗੀ ਝੜੀ ਸੀ। ਮੈਂ ਚਾਹੁੰਦਾ ਸਾਂ ਉਹ ਥੋੜ੍ਹਾ ਹੋਰ ਠਹਿਰੇ ਤੇ ਉਸ ਨੂੰ ਜਾਣ ਦੀ ਕਾਹਲੀ ਬੜੀ ਸੀ।
ਕਿਆ ਬਾਤ ਹੈ, ਬਹੁਤ ਅੱਛਾ, ਬਹੁਤ।
ਚਿਰਾਂ ਦੀ ਔੜ ਦੇ ਮਗਰੋਂ ਮਸਾਂ ਹੀ ਕਿਤੇ ਬਰਸਾਤ ਦੀ ਲੱਗੀ ਝੜੀ ਸੀ। ਮੈਂ ਚਾਹੁੰਦਾ ਸਾਂ ਉਹ ਥੋੜ੍ਹਾ ਹੋਰ ਠਹਿਰੇ ਤੇ ਉਸ ਨੂੰ ਜਾਣ ਦੀ ਕਾਹਲੀ ਬੜੀ ਸੀ। ਬਿਤਾਏ ਵਕਤ ਦੀ ਐਲਬਮ ਨੂੰ ਇੱਕ ਦਿਨ ਮੈਂ ਨਾ ਚਾਹੁੰਦੇ ਹੋਏ ਵੀ ਫੋਲ ਬੈਠਾ। ਬਿਤਾਏ ਵਕਤ ਦੀ ਐਲਬਮ ਨੂੰ ਇੱਕ ਦਿਨ ਮੈਂ ਨਾ ਚਾਹੁੰਦੇ ਹੋਏ ਵੀ ਫੋਲ ਬੈਠਾ। ਭੁਆ ਕੇ ਸਿਰ ਜਦੋਂ ਮੈਂ ਦੇਖਿਆ ਤਾਂ ਉਹ ਮੇਰੇ ਐਨ ਪਿੱਛੇ ਹੀ ਖੜ੍ਹੀ ਸੀ।
ਵਾਹ।
ਭੁਆ ਕੇ ਸਿਰ ਜਦੋਂ ਮੈਂ ਦੇਖਿਆ ਤਾਂ ਉਹ ਮੇਰੇ ਐਨ ਪਿੱਛੇ ਹੀ ਖੜ੍ਹੀ ਸੀ। ਜਨਮ ਦਿਨ ਤੇ ਜਦੋਂ ਮਿੱਤਰ ਦੇ ਮੈਂ ਤਾਂ ਨਾ ਚਾਹੁੰਦੇ ਵੀ ਜ਼ਿਆਦਾ ਪੀ ਲਈ ਸੀ।
ਵਾਹ।
ਜਨਮ ਦਿਨ ਤੇ ਜਦੋਂ ਮਿੱਤਰ ਦੇ ਮੈਂ ਤਾਂ ਨਾ ਚਾਹੁੰਦੇ ਵੀ ਜ਼ਿਆਦਾ ਪੀ ਲਈ ਸੀ। ਅਜੇ ਤੱਕ ਯਾਦ ਹੈ ਉਹ ਨਾਲ ਮੇਰੇ ਕਿ ਉਸ ਦਿਨ ਕਿਸ ਤਰ੍ਹਾਂ ਜੰਮ ਕੇ ਲੜੀ ਸੀ।
ਵਾਹ।
ਅਜੇ ਤੱਕ ਯਾਦ ਹੈ ਉਹ ਨਾਲ ਮੇਰੇ ਕਿ ਉਸ ਦਿਨ ਕਿਸ ਤਰ੍ਹਾਂ ਜੰਮ ਕੇ ਲੜੀ ਸੀ। ਬੜੀ ਹੀ ਦੇਰ ਤੱਕ ਸੰਭਾਲ ਰੱਖੀ, ਬੜੀ ਹੀ ਦੇਰ ਤੱਕ ਸੰਭਾਲ ਰੱਖੀ, ਮੈਂ ਹਰ ਵੇਲੇ ਹੀ ਆਪਣੇ ਨਾਲ ਰੱਖੀ।
ਵਾਹ।
ਬੜੀ ਹੀ ਦੇਰ ਤੱਕ ਸੰਭਾਲ ਰੱਖੀ, ਮੈਂ ਹਰ ਵੇਲੇ ਹੀ ਆਪਣੇ ਨਾਲ ਰੱਖੀ। ਉਹਦੇ ਤੁਰ ਜਾਣ ਤੇ ਹੀ ਰੁਕ ਗਈ ਸੀ, ਉਹਦੇ ਤੁਰ ਜਾਣ ਤੇ ਹੀ ਰੁਕ ਗਈ ਸੀ, ਵਿਦਾਈ ਵਕਤ ਜੋ ਦਿੱਤੀ ਘੜੀ ਸੀ।
ਵਾਹ।
ਉਹਦੇ ਤੁਰ ਜਾਣ ਤੇ ਹੀ ਰੁਕ ਗਈ ਸੀ, ਵਿਦਾਈ ਵਕਤ ਜੋ ਦਿੱਤੀ ਘੜੀ ਸੀ। ਬੜਾ ਚਿਰ ਬਾਅਦ ਜਦ ਕਾਲਜ ਗਿਆ ਤਾਂ, ਬੜਾ ਚਿਰ ਬਾਅਦ ਜਦ ਕਾਲਜ ਗਿਆ ਤਾਂ ਬਦਲ ਚੁੱਕਾ ਸੀ ਸਾਰਾ ਕੁਝ ਹੀ ਉੱਥੇ।
ਜੀ।
ਅਸੀਂ ਜਿਸ ਰੁੱਖ ਹੇਠਾਂ ਬੈਠਦੇ ਸੀ, ਉਹਦੇ ਤੇ ਵੇਲ ਝੁਮਕੇ ਦੀ ਚੜ੍ਹੀ ਸੀ।
ਵਾਹ, ਬਹੁਤ।
ਬੜਾ ਚਿਰ ਬਾਅਦ ਜਦ ਕਾਲਜ ਗਿਆ ਤਾਂ ਬੜਾ ਬਦਲ ਚੁੱਕਾ ਸੀ ਸਾਰਾ ਕੁਝ ਹੀ ਉੱਥੇ। ਅਸੀਂ ਜਿਸ ਰੁੱਖ ਹੇਠਾਂ ਬੈਠਦੇ ਸੀ, ਉਹਦੇ ਤੇ ਵੇਲ ਝੁਮਕੇ ਦੀ ਚੜ੍ਹੀ ਸੀ। ਚਿਰਾਂ ਦੀ ਔੜ ਦੇ ਮਗਰੋਂ ਮਸਾਂ ਹੀ ਕਿਤੇ ਬਰਸਾਤ ਦੀ ਲੱਗੀ ਝੜੀ ਸੀ। ਮੈਂ ਚਾਹੁੰਦਾ ਸੀ ਉਹ ਥੋੜ੍ਹਾ ਹੋਰ ਠਹਿਰੇ ਤੇ ਉਸ ਨੂੰ ਜਾਣ ਦੀ ਕਾਹਲੀ
ਬੜੀ ਸੀ।
ਬਹੁਤ ਖੂਬ, ਬਹੁਤ ਉਮਦਾ ਕੰਗ ਸਾਹਿਬ, ਬਹੁਤ ਅੱਛੀ ਤੁਹਾਡੀ ਗਜ਼ਲ। ਹੁਣ ਅੱਗੇ ਵਧਦੇ ਹਾਂ ਜੀ ਹਰਦੀਪ ਸੱਭਰਵਾਲ ਜੀ ਦੀ ਨਜ਼ਮ ਲੈ ਕੇ। ਹਰਦੀਪ ਸੱਭਰਵਾਲ ਜੀ, ਤੁਹਾਡਾ ਸਵਾਗਤ।
ਆਮ ਆਦਮੀ ਨੂੰ ਸਮਰਪਿਤ ਮੇਰੀ ਇਹ ਕਵਿਤਾ ਸ਼ਤਰੰਜ ਕੀ ਬਿਸਾਤ।
ਜੀ, ਜੀ, ਇਰਸ਼ਾਦ।
ਪਿਆਦੇ ਸਭ ਤੋਂ ਪਹਿਲਾਂ ਮਾਰੇ ਜਾਂਦੇ ਨੇ।
ਹੂੰ।
ਪਿਆਦੇ ਸਭ ਤੋਂ ਪਹਿਲਾਂ ਮਾਰੇ ਜਾਂਦੇ ਨੇ। ਉਹਨਾਂ ਦਾ ਕੰਮ ਹੀ ਹੈ ਰਾਜੇ ਰਾਣੀ ਦੀ ਰੱਖਿਆ ਕਰਦੇ ਮਿਟ ਜਾਣਾ, ਹਾਥੀ, ਘੋੜੇ, ਊਠਾਂ ਦੀ ਕੀਮਤੀ ਜਾਨ ਬਚਾਉਣਾ।
ਹੂੰ। ਜੀ।
ਖੇਡ ਤਦ ਤੱਕ ਹੀ ਚੱਲਦਾ ਹੈ, ਖੇਡ ਤਦ ਤੱਕ ਹੀ ਚੱਲਦਾ ਹੈ ਜਦ ਤੱਕ ਰਾਜਾ ਹੈ।
ਹੂੰ।
ਪਿਆਦੇ ਸਿਰਫ ਇੱਕ ਕਦਮ ਹੀ ਚੱਲ ਸਕਦੇ।
ਜੀ।
ਉਹ ਤਿਰਛੇ ਨਹੀਂ ਜਾਂਦੇ, ਲੰਬੀ ਛਾਲ ਨਹੀਂ ਮਾਰਦੇ ਤੇ ਨਾ ਹੀ ਰਾਜਾ ਦੇ ਪਿਆਰੇ ਘੋੜਿਆਂ ਵਾਂਗ ਢਾਈ ਕਰ ਚੱਲ ਸਕਦੇ ਨੇ।
ਹੂੰ।
ਵਾਹ
ਵਾਹ,
ਬਹੁਤ ਵਧੀਆ।
ਵਾਹ,
ਬਿਲਕੁਲ।
ਤੇ ਨਾ ਹੀ ਰਾਜੇ ਦੇ ਪਿਆਰੇ ਘੋੜਿਆਂ ਵਾਂਗ ਢਾਈ ਕਰ ਚੱਲ ਸਕਦੇ ਨੇ।
ਜੀ।
ਇਤਿਹਾਸ ਦੀ ਕਹਾਣੀਆਂ ਵਿੱਚ, ਹਰ ਤਰ੍ਹਾਂ ਦੀ ਚਰਚਾਵਾਂ ਵਿੱਚ, ਦੁਨੀਆ ਦੇ ਸਾਰੇ ਦਸਤਾਵੇਜ਼ਾਂ ਵਿੱਚ, ਖਬਰਾਂ ਸਮਾਚਾਰਾਂ ਵਿੱਚ ਛਾਏ ਰਹਿੰਦੇ ਨੇ
ਹੂੰ। ਹੂੰ। ਜੀ। ਹੂੰ।
ਹੂੰ
ਹਾਥੀ, ਘੋੜੇ, ਊਠ, ਰਾਜੇ ਤੇ ਵਜ਼ੀਰ।
ਵਾਹ, ਬਹੁਤ ਅੱਛਾ।
ਵਜ਼ੀਰ, ਬਹੁਤ ਅੱਛੇ।
ਪਿਆਰ ਦੀ ਕਹਾਣੀਆਂ ਵਿੱਚ, ਜਿੱਤ ਦੀ ਕਥਾਵਾਂ ਵਿੱਚ, ਰਾਜਸ਼ਾਹੀ ਤੇ ਲੋਕਤੰਤਰ ਦੀਆਂ ਮਹਾਨ ਇਬਾਰਤਾਂ ਵਿੱਚ ਪਿਆਦੇ ਕਿਤੇ ਨਹੀਂ ਮਿਲਦੇ।
ਹੂੰ।
ਹੂੰ
ਹੂੰ।
ਉਹ ਦੱਬ ਜਾਂਦੇ ਨੇ
ਹੂੰ
ਦੱਬ ਜਾਂਦੇ ਨੇ।
ਚੀਨ ਦੀ ਦੀਵਾਰਾਂ ਤਲੇ।
ਹੂੰ
ਜੀ।
ਉਹ ਦੱਬ ਜਾਂਦੇ ਨੇ ਚੀਨ ਦੀ ਦੀਵਾਰਾਂ ਤਲੇ, ਪਿਰਾਮਿਡਾਂ ਦੇ ਭਾਰਾਂ ਤਲੇ,
ਹੂੰ
ਹੂੰ।
ਹੂੰ
ਮਹਿਲਾਂ ਅਤੇ ਕਿਲਿਆਂ ਦੀ ਨੀਹਾਂ ਵਿੱਚ, ਦੰਗਿਆਂ ਅਤੇ ਫਸਾਦਾਂ ਵਿੱਚ,
ਵਾਹ,
ਜੀ
ਹੂੰ
ਜੰਗ ਦੇ ਮੈਦਾਨਾਂ ਵਿੱਚ ਅਤੇ ਹਰ ਕਿਸਮ ਦੇ ਹਥਿਆਰਾਂ ਦੇ ਵਾਰ ਸਹਿੰਦੇ ਪਿਆਦੇ ਸਿਰਫ ਆਪਣੇ ਇੱਕ ਖਾਨੇ ਵਿੱਚ ਹੀ ਟਿਕੇ ਰਹਿੰਦੇ ਨੇ,
ਜੀ,
ਬਹੁਤ ਅੱਛਾ।
ਜਦ ਤੱਕ ਕਿ ਸ਼ਾਸਨ ਤੇ ਸੱਤਾ ਦਾ ਹੱਥ ਅੱਗੇ ਵਧ ਉਹਨਾਂ ਨੂੰ ਕਿ ਪਿਆਦੇ ਸਭ ਤੋਂ ਪਹਿਲਾਂ ਮਾਰੇ ਜਾਂਦੇ ਨੇ,
ਹੂੰ। ਵਾਹ,
ਮਾਰੇ ਜਾਂਦੇ ਨੇ।
ਕਿ
ਬਹੁਤ
ਬਹੁਤ
ਬਹੁਤ ਵਧੀਆ,
ਅੱਛਾ।
ਵਧੀਆ,
ਬਹੁਤ
ਪਿਆਦੇ ਸਭ ਤੋਂ ਪਹਿਲਾਂ
ਬਹੁਤ ਵਧੀਆ
ਅੱਛੇ ਹਰਦੀਪ ਜੀ, ਬਹੁਤ ਅੱਛੇ,
ਪਹਿਲਾਂ ਮਾਰੇ
ਮਾਰੇ ਜਾਂਦੇ ਨੇ।
ਜੀ।
ਜਾਂਦੇ ਹਨ। ਬਹੁਤ ਖੂਬਸੂਰਤ, ਬਹੁਤ ਖੂਬਸੂਰਤ ਹਰਦੀਪ ਜੀ।
ਸ਼ੁਕਰੀਆ ਜੀ। ਹੁਣ ਮੈਂ ਮੁਨੱਜ਼ਾ ਇਰਸ਼ਾਦ ਜੀ ਨੂੰ ਕਹਾਂਗਾ ਕਿ ਉਹ ਆਪਣੀ ਕਵਿਤਾ ਦਾ ਦੂਜਾ ਰੰਗ ਸਾਡੇ ਸਾਹਮਣੇ ਪ੍ਰਸਤੁਤ ਕਰਨ।
ਜੀ, ਬਹੁਤ ਬਹੁਤ ਸ਼ੁਕਰੀਆ ਹਰਦੀਪ ਜੀ। ਮੇਰੀ ਕਵਿਤਾ ਹੈ ਸ਼ਬਦ। ਸ਼ਬਦ ਬੇਪਰਵਾਹੇ ਤੁਰੇ ਪਾਰ ਕਰ ਜਾਂਦੇ ਨੇ ਕਈ ਸਰਹੱਦਾਂ,
ਜੀ।
ਬਹੁਤ ਅੱਛੇ।
ਭਾਵੇਂ ਚੀਰ ਲੰਘ ਜਾਵਣ ਹੱਦਾਂ ਮਰਿਆਦਾਂ ਦੀਆਂ, ਜਾਂ ਪਿਆਰ ਨਾਲ ਪਹੁੰਚਾ ਦੇਣ ਫਰਸ਼ਾਂ ਤੋਂ ਅਰਸ਼ਾਂ ਤੇ,
ਹੂੰ
ਹੂੰ ਹੂੰ
ਆਪਣੇ ਪ੍ਰਵਾਹ ਵਿੱਚ ਤੁਰੇ।
ਹੂੰ
ਕਈ ਕੌੜੇ ਸ਼ਬਦ ਮਾਰ ਦਿੰਦੇ ਨੇ ਅਣਚਾਹੀ ਮੌਤ,
ਹੂੰ
ਹੂੰ
ਵਾਹ,
ਕਈ ਕੌੜੇ ਸ਼ਬਦ ਮਾਰ ਦਿੰਦੇ ਨੇ ਅਣਚਾਹੀ ਮੌਤ, ਤੇ ਇਦਾਂ ਹੀ ਕੁਝ ਜੋਸ਼ ਨਾਲ ਲਿਪਟੇ ਮਾਤ ਦੇ ਜਾਂਦੇ ਨੇ ਮੌਤ ਨੂੰ।
ਹੂੰ
ਹੂੰ ਹੂੰ
ਇਹੀ ਸ਼ਬਦ, ਇਹੀ ਸ਼ਬਦ ਗੁਲਾਬ ਦੀ ਖੁਸ਼ਬੂ ਵਿੱਚ ਲਿਪਟੇ ਮਹਿਕਾ ਦਿੰਦੇ ਨੇ ਮਹਿਬੂਬ ਦਾ ਤਨ ਬਦਨ, ਤੇ ਕਈ ਵਾਰ ਡਾਇਰੀ ਵਿੱਚ ਸੁੱਕੇ ਹੋਏ ਮਿਟਾ ਦਿੰਦੇ ਨੇ ਮੁਹੱਬਤ ਦੇ ਆਸ਼ਾਰ ਹੰਝੂਆਂ ਨਾਲ।
ਹੂੰ ਕੀ ਬਾਤ ਹੈ, ਕੀ ਬਾਤ ਹੈ।
ਵਾਹ ਵਾਹ
ਕੰਗ ਸਾਹਿਬ, ਕਈ ਵਾਰ ਲਾਨਤ ਪਾ, ਕਈ ਵਾਰ ਲਾਨਤ ਪਾ ਪਿੱਛੇ ਕਰ ਦਿੰਦੇ ਨੇ ਅੱਗੇ ਵਧਦੇ ਕਦਮ, ਤੇ ਕਈ ਵਾਰ ਹੱਲਾਸ਼ੇਰੀ ਦੇ ਪਹੁੰਚਾ ਦਿੰਦੇ ਨੇ ਮੰਜ਼ਿਲ ਉੱਤੇ।
ਵਾਹ, ਹੂੰ
ਜੀ।
ਇਹ ਸ਼ਬਦ ਪ੍ਰਵਾਹ ਵਿੱਚ ਵਹਿੰਦੇ ਜਾਂਦੇ ਨੇ, ਹਜ਼ਾਰਾਂ ਹੀ ਜਜ਼ਬਾਤ ਪਾਉਂਦੇ ਤੁਰੇ ਜਾਂਦੇ ਨੇ, ਬਸ ਤੁਰੇ ਜਾਂਦੇ ਨੇ, ਬਸ ਤੁਰੇ ਜਾਂਦੇ ਨੇ।
ਤੁਰੇ ਜਾਂਦੇ ਨੇ। ਬਹੁਤ ਅੱਛੇ
ਸ਼ੁਕਰੀਆ। ਹੁਣ ਸਾਡੇ ਵਿੱਚ ਹਾਜ਼ਰ ਨੇ ਜਸਪਾਲ ਸੰਧੂ ਜੀ ਆਪਣੀ ਅਗਲੀ ਰਚਨਾ ਲੈ ਕੇ। ਜਸਪਾਲ ਸੰਧੂ ਜੀ।
ਜੀ, ਸ਼ੁਕਰੀਆ ਜੀ। ਮੇਰੀ ਅਗਲੀ ਕਵਿਤਾ ਹੈ ਜੀ ਅੰਤਰਮਨ।
ਵਾਹ।
ਮਨ ਦੀ ਭੀੜੀ ਕੋਠੀ ਵਿੱਚੋਂ ਕਿਹੋ ਜਿਹੀ ਆਵਾਜ਼ ਪਈ ਆਵੇ, ਜਾਂ ਤਾਂ ਕੋਈ ਸਾਨੂੰ ਪੂਜੇ ਜਾਂ ਹਿਰਦੇ ਵਿੱਚ ਅਗਨ ਲਗਾਵੇ।
ਹੂੰ ਹੂੰ ਵਾਹ ਜੀ ਵਾਹ।
ਜਿਸਮਾਂ ਵਾਲੇ ਸੰਘਣੇ ਜੰਗਲ, ਮੋਹ ਵਾਲਾ ਕੋਈ ਦੀਪ ਜਗਾਵੇ।
ਹੂੰ ਹੂੰ
ਜੀ।
ਸੋਚਾਂ ਵਾਲੇ ਭਾਰੇ ਥੱਬੇ, ਮਨ ਦਾ ਮੀਤ ਤਾਂ ਕੋਈ ਲੱਭੇ।
ਹੂੰ
ਦੌੜਿਆ ਜਾਵੇ ਅੱਗੇ ਅੱਗੇ, ਵਕਤ ਤਾਂ ਸਾਡਾ ਵੈਰੀ ਲੱਗੇ।
ਹੂੰ
ਵਿੱਚ ਤਰੀਕਾਂ ਸਾਲ ਬਦਲ ਗਏ,
ਹੂੰ
ਜੀ।
ਸਾਨੂੰ ਤਾਂ ਇਹ ਗੱਲ ਨਾ ਫੱਬੇ।
ਵਾਹ।
ਮਨ ਦਾ ਵੈਰੀ ਮਨ ਹੀ ਹੋਇਆ, ਮਨ ਦਾ ਵੈਰੀ ਮਨ ਹੀ ਹੋਇਆ, ਹਾਦਸਿਆਂ ਦੇ ਗਲ ਲੱਗ ਰੋਇਆ। ਭਾਲ ਖੁਸ਼ੀ ਦੀ ਵਿੱਤੋਂ ਔਖੀ, ਕੀ ਜਾਣਾ ਕੀ ਮੇਰਾ ਖੋਇਆ।
ਵਾਹ।
ਹੂੰ
ਕੋਈ ਤਾਂ ਜਾਦੂ ਸਿਰ ਚੜ੍ਹ ਬੋਲੇ, ਕੋਈ ਤਾਂ ਜਾਦੂ ਸਿਰ ਚੜ੍ਹ
ਹੂੰ
ਸਿਰ ਚੜ੍ਹ ਬੋਲੇ।
ਬੋਲੇ, ਅੰਤਰ ਮਨ ਦੀਆਂ ਗੰਢਾਂ ਖੋਲੇ, ਅੰਤਰ ਮਨ ਦੀਆਂ ਗੰਢਾਂ ਖੋਲੇ।
ਵਾਹ,
ਵਾਹ ਜੀ ਵਾਹ ਜੀ।
ਬਹੁਤ ਖੂਬ, ਬਹੁਤ ਉਮਦਾ।
ਸ਼ੁਕਰੀਆ ਜੀ।
ਅਗਲੀ ਰਚਨਾ ਹੈ ਜੀ ਨਰਿੰਦਰਪਾਲ ਕੰਗ ਜੀ ਦੀ।
ਬੜਾ ਕੁਝ ਸਾਂਭ ਕੇ ਰੱਖਦਾ ਹੈ, ਬੜਾ ਕੁਝ ਰੋੜ ਦਿੰਦਾ ਹੈ।
ਹੂੰ।
ਬੜਾ ਕੁਝ ਸਾਂਭ ਕੇ ਰੱਖਦਾ ਹੈ, ਬੜਾ ਕੁਝ ਰੋੜ ਦਿੰਦਾ ਹੈ।
ਜੀ,
ਸਮੁੰਦਰ ਮਨ ਦਾ ਜਦ ਉਛਲੇ ਕਿਨਾਰੇ ਤੋੜ ਦਿੰਦਾ ਹੈ।
ਕਿਆ ਬਾਤ ਹੈ, ਬਹੁਤ ਖੂਬ, ਉਮਦਾ।
ਤੋੜ ਦਿੰਦਾ ਹੈ। ਬਹੁਤ ਵਧੀਆ ਜੀ।
ਸਮੁੰਦਰ ਮਨ ਦਾ ਜਦ ਉਛਲੇ ਕਿਨਾਰੇ ਤੋੜ ਦਿੰਦਾ ਹੈ।
ਕਿਨਾਰੇ ਤੋੜ ਦਿੰਦਾ ਹੈ।
ਤੋੜ ਦਿੰਦਾ ਹੈ।
ਸਦਾ ਹੀ ਪਰਤਦਾ ਹੂੰ ਸ਼ਾਮ ਨੂੰ ਘਰ ਟੁਕੜਿਆਂ ਵਿੱਚ ਮੈਂ।
ਜੀ।
ਜੀ, ਵਾਹ।
ਸਦਾ ਹੀ ਪਰਤਦਾ ਹਾਂ ਸ਼ਾਮ ਨੂੰ ਘਰ ਟੁਕੜਿਆਂ ਵਿੱਚ ਮੈਂ।
ਘਰ ਟੁਕੜਿਆਂ ਵਿੱਚ ਮੈਂ। ਵਾਹ।
ਪਤਾ ਨਹੀਂ ਕੌਣ ਰਾਤੋਂ ਰਾਤ ਮੈਨੂੰ ਜੋੜ ਦਿੰਦਾ ਹੈ।
ਆਹਾ, ਬਹੁਤ ਖੂਬਸੂਰਤ,
ਹਾਂ ਹਾਂ, ਬਹੁਤ ਵਧੀਆ।
ਪਤਾ ਨਹੀਂ ਕੌਣ ਰਾਤੋਂ ਰਾਤ ਮੈਨੂੰ
ਬਹੁਤ ਖੂਬਸੂਰਤ ਜੀ।
ਮੈਨੂੰ
ਜੋੜ ਦਿੰਦਾ
ਮੈਨੂੰ ਜੋੜ ਦਿੰਦਾ ਹੈ।
ਜੋੜ ਦਿੰਦਾ ਹੈ।
ਹੈ। ਜਿਹਦੇ ਮਗਰੋਂ ਸਰੋਤੇ ਰੋਣ ਲੱਗ ਜਾਂਦੇ ਨੇ ਸਾਰੇ ਹੀ।
ਹੂੰ।
ਜਿਹਦੇ ਮਗਰੋਂ ਸਰੋਤੇ ਰੋਣ ਲੱਗ ਜਾਂਦੇ ਨੇ ਸਾਰੇ ਹੀ, ਉਹ ਆਪਣੀ ਹਰ ਕਹਾਣੀ ਨੂੰ ਅਜਿਹਾ ਮੋੜ ਦਿੰਦਾ ਹੈ।
ਹੂੰ।
ਵਾਹ,
ਉਹ ਆਪਣੀ ਹਰ ਕਹਾਣੀ ਨੂੰ ਅਜਿਹਾ ਮੋੜ ਦਿੰਦਾ।
ਇਹਨੂੰ ਅਜਿਹਾ ਮੋੜ ਦਿੰਦਾ ਹੈ।
ਬਹੁਤ ਅੱਛਾ, ਬਹੁਤ ਖੂਬ। ਅਗਲੀ ਰਚਨਾ ਹੈ ਜੀ ਹਰਦੀਪ ਸੱਭਰਵਾਲ ਜੀ ਦੀ। ਸਵਾਗਤ ਹੈ ਸਰ।
ਜੀ, ਮੇਰੀ ਛੋਟੀ ਜਿਹੀ ਕਵਿਤਾ ਇੱਕ ਹਿਚਕੀ।
ਜੀ।
ਹਿਚਕੀ ਆਉਂਦੀ ਹੈ ਤਾਂ ਮਾਂ ਕਹਿੰਦੀ ਹੈ ਕੋਈ ਕਰਦਾ ਹੋਣਾ ਯਾਦ, ਤੇ ਪਿਤਾ ਖਿੜਖਿੜਾ ਕੇ ਹੱਸ ਪੈਂਦੇ।
ਹੂੰ।
ਜਦ ਕਦੇ ਵੀ ਬਨੇਰੇ ਤੇ ਕੋਈ ਕਾਂ ਬੋਲਦਾ, ਮਾਂ ਆਖਦੀ ਕੋਈ ਆਉਣ ਵਾਲਾ ਹੈ,
ਵਾਹ।
ਹੂੰ।
ਤੇ ਪਿਤਾ ਫੇਰ ਮੁਸਕਰਾ ਦਿੰਦੇ। ਜਦ ਵੀ ਕਦੇ ਇੱਕਦਮ ਮਾਂ ਤੇ ਪਿਤਾ ਕੋਈ ਸ਼ਬਦ ਇੱਕ ਵੇਲੇ ਹੀ ਬੋਲ ਪੈਂਦੇ, ਮਾਂ ਕਹਿੰਦੀ ਸ਼ੁਭ ਸ਼ਗਨ ਹੋਵੇਗਾ, ਤੇ ਪਿਤਾ ਅੱਖਾਂ ਵਿੱਚ ਚਮਕ ਲਿਆਉਂਦੇ।
ਵਾਹ।
ਹੂੰ।
ਜੀ।
ਨਾ ਕਦੇ ਮਾਂ ਨਾ ਕਦੇ ਪਿਤਾ ਮਾਂ ਦੀ ਕੋਈ ਗੱਲ ਕੱਟਦੇ ਤੇ ਨਾ ਹੀ ਮਾਂ ਪਿਤਾ ਦੇ ਕਿਸੇ ਭਾਵ ਦਾ ਪ੍ਰਤੀ ਉੱਤਰ ਦਿੰਦੀ।
ਜੀ।
ਮਾਂ ਤੋਂ ਮੈਂ ਸਿੱਖਿਆ ਕਿਵੇਂ ਅਨੰਤ ਤੱਕ ਪਿਆਰ ਕੀਤਾ ਜਾਂਦਾ ਹੈ। ਮਾਂ ਤੋਂ ਮੈਂ ਸਿੱਖਿਆ ਕਿਵੇਂ ਅਨੰਤ ਤੱਕ ਪਿਆਰ ਕੀਤਾ ਜਾਂਦਾ ਹੈ ਤੇ ਪਿਤਾ ਤੋਂ ਉਸ ਪਿਆਰ ਨੂੰ ਨਿਭਾਉਣਾ।
ਜੀ।
ਹੂੰ।
ਹੁਣ ਜਦ ਵੀ ਕਦੇ ਹਿਚਕੀ ਆਉਂਦੀ ਹੈ, ਮੈਨੂੰ ਲੱਗਦਾ ਹੈ ਤੂੰ ਹੀ ਕੀਤਾ ਹੋਣਾ ਯਾਦ।
ਬਹੁਤ ਅੱਛਾ।
ਹੂੰ।
ਜਦ ਵੀ ਬਨੇਰੇ ਤੇ ਕੋਈ ਕਾਂ ਬੋਲਦਾ ਹੈ, ਦਿਲ ਤੇਰੀ ਉਡੀਕ ਕਰਦਾ ਹੈ।
ਹੂੰ।
ਜੀ।
ਤੇ ਚਾਹੁੰਦਾ ਹੈ ਕਿ ਸ਼ੁਭ ਸ਼ਗਨ ਹੋਵੇ ਤੇ ਤੂੰ ਵੀ ਆ ਕੇ ਮੈਨੂੰ ਉਵੇਂ ਹੀ ਪੂਰਨ ਕਰ ਦੇਵੇਂ ਜਿਵੇਂ ਮਾਂ ਨੇ ਪੂਰਨਤਾ ਦਿੱਤੀ ਮੇਰੇ ਪਿਤਾ ਨੂੰ, ਜਿਵੇਂ ਮਾਂ ਨੇ ਪੂਰਨਤਾ ਦਿੱਤੀ ਮੇਰੇ ਪਿਤਾ ਨੂੰ।
ਬਹੁਤ ਅੱਛਾ, ਬਹੁਤ ਖੂਬ, ਬਹੁਤ ਖੂਬ।
ਸ਼ੁਕਰੀਆ। ਇਰਸ਼ਾਦ ਜੀ, ਹੁਣ ਤੁਹਾਡੀ ਕਵਿਤਾ ਦਾ ਅਗਲਾ ਰੰਗ।
ਬਹੁਤ ਸ਼ੁਕਰੀਆ। ਮੇਰੀ ਕਵਿਤਾ ਹੈ ਉਲਝਣ। ਉਲਝਣ ਸਿਰਹਾਣੇ ਤੇ ਡਿੱਗੇ ਅਥਰੂਆਂ ਤੋਂ, ਸਿਰਹਾਣੇ ਤੇ ਡਿੱਗੇ ਅਥਰੂਆਂ ਤੋਂ, ਉਸ ਵਿੱਚ ਦੱਬੀਆਂ ਚੀਕਾਂ ਤੋਂ, ਰਾਤ ਦੇ ਉਸਲ ਵਟਿਆਂ ਤੋਂ, ਛੱਤ ਵੱਲ ਤੱਕਦੀਆਂ ਅੱਖਾਂ ਤੋਂ। ਮਨ 'ਚ ਕੁਝ ਵਲਵਲੇ ਜਨਮ ਲੈਂਦੇ ਨੇ, ਤੰਗ ਪਰੇਸ਼ਾਨ ਕਰਦੇ, ਵਾਰ-ਵਾਰ ਕਲਮ ਨੂੰ ਚੁੱਕਦੇ ਰੱਖਦੇ ਨੇ ਤੇ ਅਖੀਰ ਸਭ ਦਰਦਾਂ ਨੂੰ ਉਲਝੇ ਸੁਲਝੇ ਸ਼ਬਦਾਂ ਵਿੱਚ ਮੈਂ ਕਾਗਜ਼ ਤੇ ਉਤਾਰ ਦਿੰਦੀ ਹਾਂ ਤੇ ਸਭ ਉਸ ਨੂੰ ਕਵਿਤਾ ਕਹਿ ਬੁਲਾਉਂਦੇ ਨੇ।
ਜੀ।
ਕੋਈ ਨਹੀਂ ਜਾਣਦਾ, ਕੋਈ ਨਹੀਂ ਜਾਣਦਾ ਕਿ ਇਹ ਉਹ ਉਲਝਣ ਹੈ ਜੋ ਕਿਸੇ ਅੱਗੇ ਬਿਆਨ ਨਹੀਂ ਹੋ ਸਕੀ, ਜੋ ਕਿਸੇ ਅੱਗੇ ਬਿਆਨ ਨਹੀਂ ਹੋ ਸਕੀ।
ਬਹੁਤ ਅੱਛਾ, ਬਹੁਤ ਅੱਛਾ।
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ। ਉਮੀਦ ਹੈ ਕਿ ਤੁਹਾਨੂੰ ਇਹ Kavi Darbar ਪਸੰਦ ਆਇਆ ਹੋਵੇਗਾ। ਬਹੁਤ ਬਹੁਤ ਧੰਨਵਾਦ।